ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, punjab ਦੇ ਬਹੁਤ ਸਾਰੇ ਲੋਕ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਨ ਡਏ ਸੀਗੇ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰੀ punjab ਦੇ ਦੌਰੇ ਤੇ ਆਉਣਗੇ, ਕਿਉਂਕਿ punjab ਇਸ ਵੇਲੇ ਹੜ੍ਹਾਂ ਦੀ ਮਾਰ ਝੱਲਦਾ ਪਿਆ ਤੇ ਸਾਨੂੰ ਕੋਈ ਨਾ ਕੋਈ ਆ ਕੇ ਰਾਹਤ ਦੇਣਗੇ, ਸਾਨੂੰ ਕੋਈ ਨਾ ਕੋਈ ਮੋਟਾ ਪੈਸਾ ਦੇ ਕੇ ਜਾਣਗੇ। narendra modi ਹੋਰੀ ਆਏ punjab, ਆ ਕੇ ਚੱਲ ਗਏ। narendra modi ਹੋਰੀ himachal ਆਏ, ਆ ਕੇ ਚੱਲ ਗਏ। ਪਹਿਲਾਂ himachal ਜਾਂਦੇ ਆ, ਉਸ ਤੋਂ ਬਾਅਦ ਫਿਰ ਉਹ punjab ਆਉਂਦੇ ਆ। ਦੇ ਕੇ ਕੀ ਗਏ ਹੈਗੇ ਆ, ਉਹ ਆਪਾਂ ਵਿਚਾਰਾਂਗੇ। ਆਪਾਂ ਪਿਛਲੇ ਸਮਿਆਂ ਦੇ ਦੌਰਾਨ himachal ਹੋ ਗਿਆ, rajasthan ਹੋ ਗਿਆ, ਇਸ ਤੋਂ ਇਲਾਵਾ haryana ਹੋ ਗਿਆ ਤੇ punjab, ਆਪਾਂ ਇਹ ਚਾਰ ਸੂਬੇ punjab ਦੇ ਨਾਲ ਆਪਾਂ ਕੰਪੈਰੀਜ਼ਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਪਿਛਲੇ ਸਮਿਆਂ ਦੇ ਦੌਰਾਨ narendra modi ਹੋਰਾਂ ਨੇ ਦਿੱਤਾ ਕੀ ਹੈਗਾ, ਭਾਵ ਕਿ ਕੇਂਦਰ ਦੀ ਸਰਕਾਰ ਨੇ ਕੀ ਦਿੱਤਾ ਹੈਗਾ ਤੇ punjab ਦੇ ਨਾਲ ਕੀ ਭਲਾ ਕੋਈ ਵਿਤਕਰਾ ਕੀਤਾ ਗਿਆ ਜਾਂ ਨਹੀਂ, ਕੀ punjab ਨੂੰ ਬਰਾਬਰ ਰੱਖਿਆ ਗਿਆ ਜਾਂ ਨਹੀਂ। ਹੜ੍ਹਾਂ ਦੀ ਜਿਹੜੀ ਤਾਜ਼ਾ ਸਥਿਤੀ ਹੈ himachal ਦੇ ਵਿੱਚ ਵੀ ਤੇ ਇੱਥੇ punjab ਦੇ ਵਿੱਚ ਵੀ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਉਸ ਤੋਂ ਬਾਅਦ narendra modi ਹੋਰੀ ਕੀ ਦੇ ਕੇ ਗਏ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਇਹ ਉਡੀਕਣ ਡਏ ਸੀਗੇ ਕਿ modi ਹੋਰੀ ਆਉਣਗੇ, ਸਾਨੂੰ ਕੁਝ ਦੇ ਕੇ ਜਾਣਗੇ, ਉਹਨਾਂ ਲੋਕਾਂ ਦੇ ਅੰਦਰ ਇਸ ਵੇਲੇ ਕੀ ਚੱਲਦਾ ਪਿਆ, ਕੀ ਉਹ ਸੰਤੁਸ਼ਟ ਨੇ? ਇੱਕ ਸਵਾਲ ਉਹਨਾਂ ਦੇ ਮੂਹਰੇ ਹੋਊਗਾ। ਇੱਕ ਸਵਾਲ ਜਿਹੜੇ ਲੋਕ narendra modi ਹੋਰਾਂ ਨੂੰ ਕੱਲ੍ਹ ਵੀ ਨਹੀਂ ਸੀ ਉਡੀਕਦੇ, ਅੱਜ ਵੀ ਨਹੀਂ ਸੀ ਉਡੀਕਦੇ, ਜਿਹੜੇ ਕੱਲ੍ਹ ਨੂੰ ਵੀ ਨਹੀਂ ਉਡੀਕਣਗੇ, ਉਹ ਚਾਹੁੰਦੇ ਕਿ narendra modi ਹੋਰੀ ਭਾਵੇਂ ਆਉਣ ਤੇ ਭਾਵੇਂ ਨਾ ਆਉਣ। ਜਿਨ੍ਹਾਂ ਲੋਕਾਂ ਨੂੰ ਇਹ ਪਤਾ ਹੈਗਾ ਕਿ punjab ਨੂੰ ਆਪਾਂ ਹੀ ਸਾਂਭਣਾ, punjab ਸਾਡਾ, punjab ਨੇ ਇਹ punjab ਦੇ ਨਾਲ ਖੜ੍ਹਨਾ। punjab ਦੀ ਸਰਜ਼ਮੀਨ ਦੇ ਉੱਪਰ ਕਦੀ ਖਾਲਸੇ ਦੇ ਆਪਦੇ ਰਾਜ ਹੁੰਦੇ ਸੀਗੇ, ਹਮਰਖਤ ਪਾਤਸ਼ਾਹੀ ਦਾਅਵਾ ਵਾਲੇ ਜਿਹੜੇ ਗੁਰੂ ਪਿਆਰੇ ਸਿੰਘ ਹੈਗੇ ਨੇ, ਮੈਂ ਉਹਨਾਂ ਦੀ ਗੱਲ ਕਰਦਾ, ਜਿਨ੍ਹਾਂ ਨੂੰ ਪਤਾ ਕਿ ਸਾਡਾ ਇੱਥੇ ਕਦੀ ਰਾਜ ਹੁੰਦਾ ਸੀ, ਅਸੀਂ ਮੁੜ ਉਹੀ ਰਾਜ ਦੇਖਣਾ ਚਾਹੁੰਦੇ ਹਾਂ। ਸੋ ਜਿਹੜੇ ਇਸ ਪ੍ਰਵਿਰਤੀ ਦੇ ਲੋਕ ਹੈਗੇ ਆ, ਉਹ ਭਲਾ narendra modi ਹੋਰਾਂ ਦਾ punjab ਦੇ ਦੌਰੇ ਦੀ ਬੇਸਬਰੀ ਦੇ ਨਾਲ ਕਿਉਂ ਉਡੀਕ ਕਰਨਗੇ, ਜਦੋਂ ਕਿ ਅੱਜ ਪੂਰੀ ਦੁਨੀਆ ਦੇਖਣ ਡਈ ਹੈ ਕਿ ਪੰਜਾਬੀਆਂ ਦੇ ਨਾਲ, punjab ਦੇ ਨਾਲ punjab ਹੀ ਖੜਾ ਨਜ਼ਰ ਆਉਣ ਡਿਆ ਇੱਦਾਂ ਦੇ ਹਾਲਾਤਾਂ ਵਿੱਚ। ਸੋ ਕਰਦੇ ਹਾਂ ਆਪਾਂ ਬਾਅਦ 'ਚ ਉਹ ਸਾਰੀਆਂ ਗੱਲਾਂ ਬਾਤਾਂ। ਪਹਿਲਾਂ ਮੋਟੇ ਤੌਰ ਤੇ ਬੜੀ ਉਤਸੁਕਤਾ ਹੋਊਗੀ ਕਈਆਂ ਨੂੰ ਕਿ modi ਹੋਰੀ ਦੇ ਕੇ ਕੀ ਗਏ ਨੇ ਜੀ। punjab ਦੇ ਵਾਸਤੇ ਉਹ ਐਲਾਨ ਕਰਕੇ ਗਏ ਆ ਜੀ 1600 ਕਰੋੜ ਰੁਪਏ ਦਾ, ਤੇ himachal ਦੇ ਵਾਸਤੇ ਉਹਨਾਂ ਨੇ ਐਲਾਨ ਕੀਤਾ ਹੈਗਾ 1500 ਕਰੋੜ ਰੁਪਏ ਦਾ। ਹੁਣ ਜਦੋਂ ਆਹ ਗੱਲ ਕਰਦੇ ਹਾਂ ਆਪਾਂ ਜਾਂ ਆਹ ਗੱਲ ਸੁਣਦੇ ਹਾਂ, ਸਾਨੂੰ ਇਹ ਲੱਗਦਾ ਕਿ himachal ਨੂੰ ਘੱਟ ਕਰਕੇ ਗਏ ਆ ਤੇ punjab ਨੂੰ ਵਧੇਰੇ ਦੇ ਕੇ ਗਏ ਆ। ਸੀਨਾ ਚੌੜਾ ਕਰ ਲਓ ਤੇ ਚਿਹਰੇ ਦੇ ਉੱਪਰ ਰੌਣਕ ਲਿਆਓ ਵੀ ਬਹੁਤ ਵਧੀਆ ਗੱਲ ਹੋ ਗਈ ਹੈ। ਪਰ ਨਾਲ ਨਾਲ ਚੇਤੇ ਰੱਖਿਓ ਕਿ ਇਹ ਕੇਵਲ ਐਲਾਨ ਹੈ, ਇਹ ਕੋਈ ਤੁਹਾਡੇ ਹੱਥਾਂ ਦੇ ਉੱਪਰ ਪੈਸੇ ਉਹ ਰੱਖ ਕੇ ਨਹੀਂ ਗਏ ਹੈਗੇ ਕਿ ਆਹ ਲਓ ਪੈਸੇ ਤੇ ਆਹ ਲਓ ਖਰਚ ਲਓ। ਕਿੱਦਾਂ ਭਲਾ?
ਜਿੱਦਾਂ ਬਹੁਤ ਸਾਰੇ ਪੰਜਾਬ ਦੇ ਲੋਕ, punjab ਦੇ ਨਾਲ ਪਿਆਰ ਕਰਨ ਵਾਲੇ, punjab ਦੀ ਮਿੱਟੀ ਨਾਲ ਪਿਆਰ ਕਰਨ ਵਾਲੇ, punjab ਦੇ ਲੋਕਾਂ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਜਿਵੇਂ punjab ਦੇ ਲੋਕਾਂ ਦੇ ਹੱਥਾਂ ਦੇ ਉੱਪਰ ਕੈਸ਼ ਵੀ ਦੇ ਕੇ ਜਾ ਰਹੇ ਆ, ਰਾਹਤ ਸਮੱਗਰੀ ਵੀ ਦੇ ਕੇ ਜਾ ਰਹੇ ਆ, ਉਹਨਾਂ ਵਾਸਤੇ ਖਾਣਾ ਭੋਜਨ ਵੀ ਤਿਆਰ ਕਰਕੇ ਲੈ ਕੇ ਆ ਰਹੇ ਆ, ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾ ਰਹੇ ਆ, ਉਹਨਾਂ ਦੇ ਲਈ ਕੱਪੜੇ ਤੋਂ ਲੈ ਕੇ ਘਰੇਲੂ ਜ਼ਰੂਰਤਾਂ ਜਿੰਨੀਆਂ ਵੀ ਹੁੰਦੀਆਂ ਨੇ, ਹਰ ਇੱਕ ਤਰ੍ਹਾਂ ਦੀ ਜ਼ਰੂਰਤ ਉਹ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਨੇ। ਇੱਧਰ ਕੇਵਲ ਐਲਾਨ ਹੋਏ ਹੈ। ਸੋ ਇਹ ਗੱਲ ਵੀ ਧਿਆਨ ਵਿੱਚ ਰੱਖਣੀ ਪਊਗੀ ਉਹਨਾਂ ਲੋਕਾਂ ਨੂੰ, ਖਾਸ ਕਰਕੇ ਜਿਨ੍ਹਾਂ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਜਿਨ੍ਹਾਂ ਲੋਕਾਂ ਨੇ ਹੁਣ ਇਹ ਸੋਚਣਾ ਹੈ, ਆਪਣੇ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਪਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਲੈ ਬਈ हमारे प्रधानमंत्री आए थे, वो himachal Pradesh से ज़्यादा punjab को दे के गए हैं। ਦੇ ਕੇ ਨਹੀਂ ਗਏ ਹੈ, ਐਲਾਨ ਕਰਕੇ ਗਏ ਨੇ ਜੀ ਕੇਵਲ। ਅੱਛਾ, ਐਲਾਨ ਕਿੱਦਾਂ ਦੇ ਹੁੰਦੇ ਆ? ਤੁਹਾਨੂੰ ਇੱਕ ਪੁਰਾਣੀ ਗੱਲ ਕਰ ਲੈਣਾ। ਸੰਨ 88 ਵਿੱਚ ਵੀ ਕਹਿੰਦੇ ਜਦੋਂ ਹੜ੍ਹ ਆਏ ਸੀਗੇ ਨਾ ਜੀ, ਉਸ ਵੇਲੇ ਪ੍ਰਧਾਨ ਮੰਤਰੀ ਸੀਗੇ ਰਾਜੀਵ ਗਾਂਧੀ। 1 ਅਰਬ ਭਾਵ ਕਿ 100 ਕਰੋੜ ਰੁਪਏ ਦਾ ਉਹਨਾਂ ਨੇ ਐਲਾਨ ਕੀਤਾ ਸੀਗਾ। ਪੁਰਾਣੀਆਂ ਤੁਸੀਂ ਖੋਜਾਂ ਕੱਢ ਲਓ ਜਾ ਕੇ, ਪੁਰਾਣੀਆਂ ਅਖਬਾਰਾਂ ਕੱਢ ਲਓ, ਤੁਸੀਂ ਸਰਚ ਕਰਕੇ ਦੇਖ ਲਓ, ਪੁਰਾਣੇ ਖਾਤੇ ਖੰਗਾਲ ਲਓ ਆਪਣੇ ਪੰਜਾਬੀਓ, ਤੁਹਾਨੂੰ ਕੀ ਉਹ ਪੈਸਾ ਮਿਲਿਆ ਸੀਗਾ 1 ਅਰਬ ਰੁਪਈਆ? ਸੋ ਉਹ ਵੀ ਇੱਕ ਐਲਾਨ ਸੀਗਾ। ਐਲਾਨ ਦੀ ਕਿਹੜੀ ਗੱਲ ਆ, ਮੈਂ ਇੱਥੇ ਬਹਿ ਕੇ ਕਰ ਦਿੰਦਾ ਕਿ ਮੈਂ 1 ਅਰਬ ਦਾ ਐਲਾਨ ਕਰਦਾ ਜੀ, ਦੇਣੇ ਕਦੋਂ ਨੂੰ ਨੇ, ਗੱਲ ਤੇ ਵੱਡੀ ਉਹ ਹੁੰਦੀ ਹੈ। ਲੋਕ ਤੜਫ ਨਹੀਂ ਰਹੇ, ਲੋਕ ਡੁੱਬ ਨਹੀਂ ਰਹੇ, ਲੋਕ ਰਈ ਰਈ ਨਹੀਂ ਕਰਨ ਡਏ, ਕਿਉਂਕਿ ਉਹਨਾਂ ਦੇ ਨਾਲ punjab ਦੇ ਲੋਕ ਖੜੇ ਨੇ। ਉਹਨਾਂ ਦੇ ਚਿਹਰਿਆਂ ਦੇ ਉੱਪਰ ਮੁਸਕਰਾਹਟ ਵੀ ਦੇਖੀ ਜਾ ਸਕਦੀ ਹੈ, ਉਹਨਾਂ ਦੇ ਇਰਾਦੇ ਬੁਲੰਦ ਨੇ। ਔਰ ਜਿਹੜੇ ਲੋਕ ਉੱਥੇ ਜਾ ਕੇ ਸੇਵਾਵਾਂ ਨਿਭਾ ਰਹੇ ਹੈ, ਉਹਨਾਂ ਲੋਕਾਂ ਨੂੰ ਉਹ ਜਿਹੜੇ ਡੁੱਬ ਚੁੱਕੇ ਨੇ ਪਾਣੀ ਦੇ ਵਿੱਚ, ਉਹ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਘਰਾਂ 'ਚ ਗਾਰ ਭਰੀ ਹੋਈ ਹੈ ਇਸ ਵੇਲੇ, ਸਾਡੇ ਖੇਤ ਤਬਾਹ ਹੋ ਗਏ, ਸਾਡੇ ਡੰਗਰ ਮੌਤ ਦੇ ਘਾਟ ਉਤਾਰੇ ਜਾ ਚੁੱਕੇ ਨੇ ਇਹਨਾਂ ਹੜ੍ਹਾਂ ਦੀ ਬਦੌਲਤ, ਪਰ ਕਹਿੰਦੇ ਚਾਹ ਪੀ ਕੇ ਜਾਇਓ। ਇੱਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਇਹ ਕੰਪੈਰੀਜ਼ਨ ਆ ਜੀ ਸਾਰਾ ਕੁਝ। ਆਪਾਂ ਅੱਗੇ ਜਾ ਕੇ ਕੁਝ ਹੋਰ ਗੱਲਾਂ ਬਾਤਾਂ ਕਰਦੇ ਹਾਂ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ punjab ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਸਥਿਤੀ ਕੀ ਹੈਗੀ ਆ ਤਾਜ਼ਾ, ਤੇ ਨਾਲ ਨਾਲ himachal ਦੀ ਥੋੜ੍ਹੀ ਥੋੜ੍ਹੀ ਗੱਲ ਕਰ ਲੈਂਦੇ ਹਾਂ, ਫਿਰ ਆਪਾਂ ਅੱਗੇ ਵਧਦੇ ਹਾਂ। punjab ਦੇ ਵਿੱਚ ਹੜ੍ਹਾਂ ਦੇ ਜੋ ਮੌਜੂਦਾ ਹਾਲਾਤ ਹੈਗੇ ਆ, ਆਪਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਸਤਲੁਜ, ਬਿਆਸ ਤੇ ਰਾਵੀ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਦਾ ਪੱਧਰ ਵਧੇ ਜਾਣ ਦੀ ਵਜ੍ਹਾ ਕਰਕੇ, ਭਾਖੜਾ ਡੈਮ ਤੋਂ ਇਲਾਵਾ ਹੋਰ ਡੈਮਾਂ ਤੋਂ ਪਾਣੀ ਛੱਡੇ ਜਾਣ ਦੀ ਵਜ੍ਹਾ ਕਰਕੇ, ਹੋਰ ਕਈ ਕਾਰਨਾਂ ਦੇ ਕਰਕੇ ਇਹ ਜਿਹੜੇ ਹਾਲਾਤ ਨੇ ਕਾਫੀ ਜ਼ਿਆਦਾ ਗੰਭੀਰ ਬਣੇ ਹੋਏ ਨੇ। ਤਕਰੀਬਨ 23 ਜ਼ਿਲ੍ਹੇ ਪ੍ਰਭਾਵਿਤ ਹੋਏ ਆ, 51 ਮੌਤਾਂ ਹੋ ਚੁੱਕੀਆਂ ਨੇ, 3.5 ਭਾਵ ਕਿ 3.5 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਆ ਜੀ ਇਹਨਾਂ ਹੜ੍ਹਾਂ ਦੀ ਬਦੌਲਤ, ਤੇ 1.48 ਲੱਖ ਦੇ ਕਰੀਬ ਹੈਕਟੇਅਰ ਫਸਲ ਤਬਾਹ ਹੋ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ, ਪ੍ਰਭਾਵਿਤ ਹੋ ਚੁੱਕੀ ਹੈ ਜੀ। ਪ੍ਰਭਾਵਿਤ ਇਲਾਕੇ ਜਿਹੜੇ ਹੈਗੇ ਜੀ punjab ਦੇ, ਸਭ ਤੋਂ ਜ਼ਿਆਦਾ ਪ੍ਰਭਾਵਿਤ ਹੈ ਜੀ ਗੁਰਦਾਸਪੁਰ। ਗੁਰਦਾਸਪੁਰ ਦੇ 324 ਪਿੰਡ ਆ ਜੀ, ਅੰਮ੍ਰਿਤਸਰ ਸਾਹਿਬ ਦੇ 135 ਪਿੰਡ ਤੇ ਹੁਸ਼ਿਆਰਪੁਰ ਦੇ 119 ਪਿੰਡ। ਮੈਂ ਹੁਸ਼ਿਆਰਪੁਰ ਦੇ ਵਿੱਚ ਰਹਿੰਦਾ।
ਸਭ ਤੋਂ ਜ਼ਿਆਦਾ ਪ੍ਰਭਾਵਿਤ ਹੈ ਜੀ ਇਹ ਸਾਰੇ ਪਿੰਡ। 19,597 ਲੋਕਾਂ ਨੂੰ ਸੁਰੱਖਿਅਤ ਸਥਾਨਾਂ ਦੇ ਉੱਪਰ ਸ਼ਿਫਟ ਕੀਤਾ ਗਿਆ। ਜਦੋਂ ਉੱਥੇ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਜ਼ਰੂਰ ਦੇਖਦੇ ਹੋਵੋਗੇ ਕਿ ਕਿੰਨੇ ਜ਼ਿਆਦਾ ਤਰਸਯੋਗ ਹਾਲਾਤ ਨੇ ਕਈਆਂ ਦੇ, ਔਰ ਜਿਹੜੇ ਲੋਕ ਉਹਨਾਂ ਦੀ ਸੇਵਾ ਕਰਨ ਡਏ ਆ, ਭਾਵੇਂ ਉਹ ਫਿਲਮੀ ਅਦਾਕਾਰ ਨੇ, ਫਿਲਮੀ ਕਲਾਕਾਰ ਨੇ, ਭਾਵੇਂ ਵੱਖ-ਵੱਖ NGOs ਦੇ ਨਾਲ ਸੰਬੰਧਿਤ ਜੁੜੇ ਹੋਏ ਲੋਕ ਨੇ, ਭਾਵੇਂ ਆਮ ਲੋਕ ਉੱਥੇ ਜਾ ਜਾ ਕੇ ਉਹਨਾਂ ਦੀ ਸੇਵਾ ਕਰ ਰਹੇ ਆ, ਉਹਨਾਂ ਦੀ ਮਦਦ ਕਰ ਰਹੇ ਆ। ਮੈਂ ਮਦਦ ਲਫ਼ਜ਼ ਵੀ ਬੋਲ ਰਿਹਾ, ਨਾਲ ਸੇਵਾ ਲਫ਼ਜ਼ ਵੀ ਬੋਲ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਮਦਦ ਕਰਨ ਵਾਸਤੇ ਜਾਂਦੇ ਆ, ਪਰ ਬਹੁਤ ਸਾਰੇ ਲੋਕ ਜਾਂਦੇ ਆ ਜੀ ਸੇਵਾ ਕਰਨ ਵਾਸਤੇ। ਪੰਜਾਬੀਆਂ ਦੇ, ਖਾਸ ਕਰਕੇ ਸਿੱਖਾਂ ਦੇ, ਗੁਰੂ ਸਾਹਿਬ ਜੀ ਨੇ ਬਖਸ਼ੇ ਸੇਵਾ ਕਰਨ ਵਾਸਤੇ। ਤੇ ਜਦੋਂ ਉਹ ਸੇਵਾ ਕਰਨ ਵਾਸਤੇ ਜਾਂਦੇ ਆ, ਜਦੋਂ ਉਹਨਾਂ ਨੂੰ ਲੱਗਦਾ ਕਿ ਕੋਈ ਬਜ਼ੁਰਗ ਮਾਤਾ ਜਾਂ ਕੋਈ ਬਜ਼ੁਰਗ ਬਾਪੂ, ਜੇ ਉਹਨਾਂ ਦਾ ਘਰ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਗਿਆ, ਜੇ ਉਹਨਾਂ ਦੀ ਕੱਚੇ ਘਰ ਦੀ ਛੱਤ, ਕੱਚੀ ਛੱਤ ਉਹ ਡਿੱਗ ਚੁੱਕੀ ਹੈ, ਉਹਨਾਂ ਦੇ ਕੋਲ ਰਹਿਣ ਵਾਸਤੇ ਥਾਂ ਕੋਈ ਨਹੀਂ ਹੈਗਾ, ਉਹਨਾਂ ਨੂੰ ਚੁੱਕ ਕੇ ਸੁਰੱਖਿਅਤ ਸਥਾਨਾਂ ਦੇ ਉੱਪਰ ਪਹੁੰਚਾਇਆ ਜਾ ਰਿਹਾ। ਇੱਦਾਂ ਦੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ। ਮਨਕੀਰਤ ਔਲਖ punjabi ਗਾਇਕ ਹੈ ਜੀ, ਬਹੁਤ ਹੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਆਪਣੇ ਹੱਥੀਂ ਕਰੋੜਾਂ ਰੁਪਈਏ ਲੋਕਾਂ ਦੇ ਵਿੱਚ ਜਾ ਕੇ ਵੰਡਣ ਡਿਆ, ਬਹੁਤ ਹੀ ਜ਼ਿਆਦਾ ਚਰਚਾ ਵਿੱਚ ਹੈ। ਵੱਖ-ਵੱਖ ਪੱਤਰਕਾਰ ਮਨਕੀਰਤ ਔਲਖ ਦੇ ਨਾਲ ਇੰਟਰਵਿਊ ਕਰਦੇ ਪਏ ਆ। ਇੱਕ ਬਜ਼ੁਰਗ ਦੀ ਵੀਡੀਓ ਵਾਇਰਲ ਹੁੰਦੀ ਹੈ, ਮਨਕੀਰਤ ਔਲਖ ਕਹਿੰਦਾ ਨਜ਼ਰ ਆਉਣ ਡਿਆ, ਕਹਿੰਦਾ ਕਿ ਮੇਰੇ ਨਾਲ ਚਲੋ ਚੰਡੀਗੜ੍ਹ ਨੂੰ, ਕਹਿੰਦਾ ਮੈਂ ਤੁਹਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਦੇਖ ਸਕਦਾ। ਹਾਂਜੀ, ਮੈਂ ਨਰਿੰਦਰ ਮੋਦੀ ਹੋਰਾਂ ਦਾ ਪੰਜਾਬ ਦਾ ਦੌਰਾ ਤੇ himachal ਦਾ ਦੌਰਾ, ਉਹਦੇ ਬਾਰੇ ਗੱਲ ਕਰਨ ਡਿਆ ਜੀ। ਨਰਿੰਦਰ ਮੋਦੀ ਹੋਰੀਂ ਕਿਸੇ ਨੂੰ ਨਾਲ ਲੈ ਕੇ ਨਹੀਂ ਗਏ ਜੀ, ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ। ਚਲੋ ਇਹ ਗੱਲ ਮੈਂ ਟਾਂਚ ਹੀ ਨਾ ਕਰਦਾ, ਮੈਨੂੰ ਵੀ ਪਤਾ ਹੈਗਾ ਕਿ ਉਹਨਾਂ ਨੇ ਕਿਸੇ ਨੂੰ ਲੈ ਕੇ ਨਹੀਂ ਜਾਣਾ ਹੈਗਾ। ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਕਹਿਣਾ ਕਿ ਭਾਈ ਤੁਸੀਂ ਆਪਣੇ ਸੂਬੇ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਕਰੋ, ਮੈਂ ਤੁਹਾਨੂੰ ਰਾਹਤ package ਦੇ ਰਿਹਾ। ਪਰ ਇੱਥੇ ਐਲਾਨ ਕੀਤਾ ਗਿਆ ਜੀ, ਜਦੋਂ ਮਿਲੂੰਗਾ ਫਿਰ ਆਪਾਂ ਉਹਦੀ ਗੱਲਬਾਤ ਵੀ ਜ਼ਰੂਰ ਕਰਾਂਗੇ। ਸੋ ਜਿਹੜੇ ਹੁਣ ਤਾਜ਼ਾ ਹਾਲਾਤ ਹੈਗੇ ਆ, ਕਿਉਂਕਿ ਆਪਾਂ ਜਦੋਂ ਉੱਪਰ ਬੱਦਲਾਂ ਵੱਲ ਝਾਤ ਮਾਰਦੇ ਹਾਂ, ਅਸਮਾਨ ਵੱਲੇ ਦੇਖਦੇ ਹਾਂ, ਤਾਂ ਮੌਸਮ ਤਕਰੀਬਨ ਕਈ ਵਾਰੀ ਸਾਨੂੰ ਸਾਫ਼ ਨਜ਼ਰ ਜਦੋਂ ਆਉਂਦਾ ਉਸ ਵੇਲੇ ਐਉਂ ਲੱਗਦਾ ਕਿ ਹੁਣ ਬਾਰਿਸ਼ ਨਹੀਂ ਹੋਣੀ ਹੈ, ਹੁਣ ਮੀਂਹ ਜ਼ਿਆਦਾ ਨਹੀਂ ਪੈਣੇ, ਜਦੋਂ ਐਉਂ ਲੱਗਦਾ ਤੇ ਔਰ ਸੱਚੀ ਮੁੱਚੀ ਹੈ ਵੀ ਇੱਦਾਂ ਆ। ਤੁਸੀਂ ਦੇਖੋ ਕਈ ਥਾਵਾਂ ਦੇ ਉੱਪਰ ਤੁਸੀਂ ਆਪਣੇ ਆਸੇ-ਪਾਸੇ ਵੀ ਜ਼ਰੂਰ ਦੇਖਦੇ ਹੋਵੋਗੇ ਕਿ ਪਾਣੀ ਦਾ ਪੱਧਰ ਹੁਣ ਘਟ ਰਿਹਾ ਆ। ਜਿਹੜੀ ਸਥਿਤੀ ਕੱਲ੍ਹ ਤੱਕ ਜ਼ਿਆਦਾ ਗੰਭੀਰ ਸੀਗੀ, ਹੁਣ ਉਮੀਦ ਇਸ ਗੱਲ ਦੀ ਬੱਝੀ ਹੈ ਕਿ ਹੁਣ ਹਾਲਾਤ ਥੋੜ੍ਹਾ ਥੋੜ੍ਹਾ ਕੰਟਰੋਲ ਦੇ ਵਿੱਚ ਆ ਜਾਣਗੇ, ਕਿਉਂਕਿ ਬਾਰਿਸ਼ ਘੱਟ ਹੋਣ ਡਈ ਹੈ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, himachal ਦੇ ਵਿੱਚ ਵੀ। ਸੋ ਇਸ ਕਰਕੇ ਉਮੀਦ ਇਹ ਗੱਲ ਦੀ ਬੱਝਦੀ ਹੈ ਕਿ ਹੁਣ ਹਾਲਾਤ ਥੋੜ੍ਹੇ ਜਿਹੇ ਸਥਿਰ ਹੋ ਜਾਣਗੇ। ਆਪਾਂ himachal Pradesh ਦੀ ਜਿਹੜੀ ਤਾਜ਼ਾ ਸਥਿਤੀ ਹੈ ਉਹਦੀ ਵੀ ਗੱਲ ਕਰ ਲੈਂਦੇ ਹਾਂ। himachal Pradesh ਦੇ ਵਿੱਚ ਲਗਾਤਾਰ ਮੀਂਹ ਤੋਂ ਇਲਾਵਾ ਲੈਂਡਸਲਾਈਡ ਦੇ ਕਰਕੇ 370 ਲੋਕਾਂ ਦੀ ਮੌਤ ਹੋਈ ਹੈ ਜੀ। ਭਾਵ ਕਿ ਪੰਜਾਬ ਦੇ ਨਾਲੋਂ ਜ਼ਿਆਦਾ ਮੌਤਾਂ ਦੀ ਗਿਣਤੀ himachal Pradesh ਦੇ ਵਿੱਚ ਹੈ। 41 ਲਾਪਤਾ ਨੇ ਤੇ 434 ਦੇ ਕਰੀਬ ਜ਼ਖਮੀ ਆ ਜੀ। ਇਹ ਜਿਹੜੇ ਮੈਂ ਤੁਹਾਨੂੰ ਅੰਕੜੇ ਦੱਸਣ ਡਿਆ, ਜਿਹੜੀ ਮੈਂ ਗਿਣਤੀ ਦੱਸਣ ਡਿਆ, ਇਹ ਜ਼ਰੂਰੀ ਨਹੀਂ ਹੈ ਕਿ ਬਿਲਕੁਲ ਪੱਕੀ ਹੈ, ਇਹ ਕੋਈ ਪੱਕਾ ਨਹੀਂ ਹੈਗਾ। ਇਹ ਜੋ ਸਰਕਾਰੀ ਅੰਕੜੇ ਹੁੰਦੇ ਨੇ ਜਾਂ ਇੱਧਰ ਉੱਧਰੋਂ ਵੱਖ-ਵੱਖ ਸੋਰਸਸ ਹੁੰਦੇ ਨੇ, ਸੋਰਸ ਆਫ ਇਨਫੋਰਮੇਸ਼ਨ, ਉੱਥੋਂ ਆਉਂਦੀ ਹੈ ਜੀ ਇਹ ਸਾਰੀ ਜਾਣਕਾਰੀ। ਉਹਦੇ ਆਧਾਰ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰਨ ਡਿਆ। ਇਹ ਗਿਣਤੀ ਵੱਧ ਵੀ ਹੋ ਸਕਦੀ ਹੈ, ਇਹ ਗਿਣਤੀ ਘੱਟ ਵੀ ਹੋ ਸਕਦੀ ਹੈ। ਸੋ 744 ਦੇ ਕਰੀਬ ਸੜਕਾਂ ਬੰਦ ਪਈਆਂ ਨੇ himachal Pradesh ਦੀਆਂ।
ਇਹ ਜਿਹੜੀਆਂ 744 ਸੜਕਾਂ ਬੰਦ ਵਾ ਜੀ, ਇਹਨਾਂ ਦੇ ਵਿੱਚ 3 ਤੇ ਹੈਗੇ ਜੀ ਨੈਸ਼ਨਲ ਹਾਈਵੇਜ਼, ਉਹ ਬੰਦ ਹੈਗੇ ਆ। ਔਰ himachal ਪ੍ਰਦੇਸ਼ ਦੇ ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕੇ ਹੈਗੇ ਆ, ਉਹ ਹੈ ਜੀ, ਜਿੱਦਾਂ ਮੈਂ punjab ਦੀ ਗੱਲ ਕਰਦਾ ਸੀਗਾ ਵੀ ਗੁਰਦਾਸਪੁਰ ਹੈ, ਇੱਦਾਂ ਹੀ himachal ਪ੍ਰਦੇਸ਼ ਦਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕੇ ਜਿਹੜੇ ਆ ਉਹਨਾਂ ਵਿੱਚ ਕੁੱਲੂ ਆ ਜੀ, ਜਿੱਥੇ 223 ਸੜਕਾਂ ਬੰਦ ਪਈਆਂ ਨੇ। ਸ਼ਿਮਲਾ ਤੇ ਮੰਡੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਆ ਜੀ। ਮੰਡੀ ਹਲਕੇ ਦਾ ਜਦੋਂ ਜ਼ਿਕਰ ਆਉਂਦਾ ਤਾਂ ਉਸ ਵੇਲੇ ਮੈਨੂੰ ਕੰਗਣਾ ਰਣੌਤ ਚੇਤੇ ਆ ਜਾਂਦੀ ਹੈ, ਤੁਹਾਨੂੰ ਵੀ ਜ਼ਰੂਰ ਚੇਤੇ ਆਈ ਹੋਊਗੀ। ਅੱਜ ਜਦੋਂ ਪਿੱਛੇ ਆਪਾਂ ਦੇਖਿਆ ਕਿ ਉੱਥੇ ਹੜ੍ਹ ਆਏ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਨ ਡਈ ਹੈ, ਮੀਡੀਆ ਵਾਲੇ ਵੀ ਉੱਥੇ ਖੜੇ ਹੈਗੇ ਆ, ਉੱਥੇ ਦੰਦ ਕੱਢਣ ਡਈ ਹੈ। ਖੈਰ, ਮੈਨੂੰ ਕਈਆਂ ਨੇ ਕਹਿ ਦੇਣਾ ਕਿ ਇਹਦੇ ਬਾਰੇ ਨਾ ਗੱਲ ਕਰਿਆ ਕਰ ਸੱਜਣਾ, ਇਸ ਕਰਕੇ ਮੈਂ ਇਹਦੇ ਬਾਰੇ ਹੋਰ ਬਹੁਤੀ ਜ਼ਿਆਦਾ ਗੱਲ ਨਹੀਂ ਕਰਦਾ, ਇਹਨੂੰ ਆਪਾਂ ਇੱਥੇ ਹੀ ਛੱਡ ਦਿੰਦੇ ਹਾਂ। punjab ਦੇ ਲੋਕਾਂ ਬਾਰੇ ਇਹਨੇ ਕਈ ਵਾਰ ਟਿੱਪਣੀਆਂ ਕੀਤੀਆਂ, ਇੱਕ ਗੱਲ ਕੀਤੀ ਤੋਂ ਬਿਨਾਂ ਮੇਰੇ ਕੋਲ ਰਹਿ ਨਹੀਂ ਹੋਣਾ। ਉਹ ਗੱਲ ਇਹ ਹੈ, ਪਿੱਛੇ ਜੇ ਲਾਸਟ ਇਹਦੀ ਟਿੱਪਣੀ ਆਈ ਸੀਗੀ punjab ਅਤੇ ਪੰਜਾਬੀਆਂ ਦੇ ਪ੍ਰਤੀ, ਉਹ ਕਹਿੰਦੀ ਪਾਕਿਸਤਾਨ ਦੇ ਵੱਲੋਂ ਨਸ਼ੇ ਦੀ ਸਪਲਾਈ ਹੁੰਦੀ ਹੈ ਵਾਇਆ punjab. ਸਾਡੇ ਕਹਿੰਦੀ himachal ਦੇ ਲੋਕ ਤਾਂ ਬੜੇ ਹੀ ਜ਼ਿਆਦਾ ਭੋਲੇ ਭਾਲੇ ਹੈ, ਉਹ ਨਸ਼ਾ ਨਹੀਂ ਕਰਦੇ, ਪਰ ਕਿਉਂਕਿ ਪਾਕਿਸਤਾਨ ਥਾਣੀ ਨਸ਼ਾ ਆਉਂਦਾ, punjab ਰਾਹੀਂ ਹੋ ਕੇ ਸਾਡੇ himachal ਦੇ ਵਿੱਚ ਦਾਖਲ ਹੋ ਜਾਂਦਾ, ਸਾਡੇ ਭੋਲੇ ਭਾਲੇ ਲੋਕ ਪ੍ਰਭਾਵਿਤ ਹੋ ਰਹੇ ਆ, ਉਹ ਨਸ਼ਾ ਕਰਨ ਲੱਗ ਪਏ ਹੈਗੇ, ਵਿਚਾਰੇ ਭੋਲੇ ਭਾਲੇ ਆ। ਸੋ ਉਹਦੇ ਕਹਿਣ ਦਾ ਭਾਵ ਇਹ ਸੀਗਾ ਕਿ ਜੇ punjab ਥਾਣੀ ਹੋ ਕੇ ਆਉਂਦਾ, ਰੋਕਣਾ ਕਿਹਨੇ ਆ ਭਾਈ? ਕੰਗਣਾ ਰਣੌਤ ਦੇ ਮੂਹਰੇ ਸਵਾਲ ਆਪਾਂ ਉਦੋਂ ਵੀ ਕੀਤਾ ਸੀਗਾ, ਬਾਰਡਰ ਸਿਕਿਉਰਿਟੀ ਫੋਰਸ ਕਾਹਦੇ ਵਾਸਤੇ ਆ ਜੀ? ਕੇਂਦਰ ਦੀ ਸਰਕਾਰ ਦੇ ਕੋਲ, ਕੇਂਦਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੈ ਭਾਜਪਾ ਦੀ, ਤੁਸੀਂ ਭਾਜਪਾ ਦੇ ਵੱਲੋਂ ਚੁਣੇ ਗਏ ਹੋ, ਤੁਸੀਂ ਭਾਜਪਾ ਪਾਰਟੀ ਨਾਲ ਸੰਬੰਧਿਤ ਹੋ, ਤੁਸੀਂ ਇਹ ਗੱਲ narendra modi ਹੋਰਾਂ ਦੇ ਮੂਹਰੇ ਸਵਾਲ ਚੁੱਕੋ, ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲ ਕਰੋ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਕਿਉਂ ਨਹੀਂ ਉੱਥੇ ਸਵਾਲ ਚੁੱਕਦੇ ਕਿ ਪਾਕਿਸਤਾਨ ਦੇ ਵੱਲੋਂ ਨਸ਼ਾ ਇੱਧਰਲੇ ਪਾਸੇ ਨੂੰ ਆਉਂਦਾ ਤੇ ਆਉਂਦਾ ਹੀ ਕਿਉਂ ਹੈ, ਜਦੋਂ ਕਿ ਬਾਰਡਰ ਸਿਕਿਉਰਿਟੀ ਫੋਰਸ ਉੱਥੇ ਤਾਇਨਾਤ ਹੈ, ਉੱਥੇ punjab ਦੀ ਪੁਲਿਸ ਤਾਂ ਨਹੀਂ ਤਾਇਨਾਤ ਹੈਗੀ, ਨਾ ਉੱਥੇ punjab ਦੀ ਸਰਕਾਰ, ਨਾ ਉੱਥੇ bhagwant mann ਬੈਠਾ ਹੈ, ਨਾ punjab ਦੇ ਆਮ ਲੋਕ। ਸੋ ਕੇਂਦਰ ਦੀ ਸਰਕਾਰ ਦੇ ਅਧੀਨ ਹੈ। ਗੱਲਾਂ ਫਿਰ ਜ਼ਿਆਦਾ ਹੋਣ ਲੱਗ ਪਈਆਂ। ਕੰਗਣਾ ਰਣੌਤ ਦੇ ਬਾਰੇ ਤਾਂ ਗੱਲਾਂ ਜਿੰਨੀਆਂ ਕਰ ਲਓ ਉਨੀਆਂ ਥੋੜ੍ਹੀਆਂ, ਕਿੰਨੀਆਂ ਬੇਹੁਦਾ ਹਰਕਤਾਂ ਕਰਦੀ ਹੈ ਉਹ, ਉਹਨੇ ਬਹੁਤ ਕੁਝ ਕੀਤਾ। ਖੈਰ ਚਲੋ, ਆ ਵਿੱਚ ਮੰਡੀ ਦਾ ਜ਼ਿਕਰ ਆ ਗਿਆ ਸੀਗਾ, ਇਸ ਕਰਕੇ ਮੈਂ ਕੰਗਣਾ ਰਣੌਤ ਮੈਨੂੰ ਚੇਤੇ ਆ ਗਈ, ਤਾਂ ਕਰਕੇ ਮੈਂ ਜ਼ਿਕਰ ਕਰ ਦਿੱਤਾ। 959 ਡਿਸਟਰੀਬਿਊਸ਼ਨ ਟਰਾਂਸਫਾਰਮਰ ਬੰਦ ਪਏ ਆ ਜੀ। ਉੱਥੇ ਮਦਦ ਅਤੇ ਰਾਹਤ ਜਿਹੜੀ ਆ narendra modi ਹੋਰਾਂ ਨੇ, ਮੈਂ ਪਹਿਲਾਂ ਦੱਸ ਚੁੱਕਾ ਕਿ 1500 ਕਰੋੜ ਰੁਪਈਆ ਔਰ ਦੂਸਰੇ ਪਾਸੇ punjab ਦੇ ਵਾਸਤੇ 1600 ਕਰੋੜ ਰੁਪਏ ਦਾ ਉਹ ਅੱਜ ਐਲਾਨ ਕਰਕੇ ਤੇ ਵਾਪਸ ਦਿੱਲੀ। ਚਲੋ ਖੈਰ, ਹੁਣ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਹੁਣ ਦੁਬਾਰਾ ਫਿਰ ਉਹੀ ਗੱਲ ਕਰਕੇ ਤੇ ਫਿਰ ਆਪਾਂ ਉਹ ਗੱਲ ਵੀ ਜਿਹੜੇ ਲੋਕ ਇੰਤਜ਼ਾਰ ਨਹੀਂ ਕਰਦੇ ਸੀਗੇ, ਨਾ ਕੱਲ੍ਹ ਕਰਦੇ ਨਾ ਅੱਜ ਕਰਦੇ, ਤਾਂ ਨਾ ਉਹਨਾਂ ਨੇ ਕੱਲ੍ਹ ਨੂੰ ਕਰਨਾ ਕਿ narendra modi ਹੋਣੀ punjab ਦੀ ਧਰਤੀ ਦੇ ਉੱਪਰ ਆਉਣ, ਉਹਨਾਂ ਨੂੰ ਕੋਈ ਵਾਸਤਾ ਨਹੀਂ ਹੈਗਾ। ਅੱਛਾ, ਹੁਣ ਜਿਹੜੀ ਇਹ ਕੰਪੈਰੀਜ਼ਨ ਵਾਲੀ ਗੱਲ ਹੈਗੀ ਆ, ਇੱਕ ਥੋੜ੍ਹੀ ਜਿਹੀ ਉਹ ਜ਼ਰੂਰ ਕਰੂੰਗਾ ਅੱਗੇ ਜਾ ਕੇ ਥੋੜ੍ਹਾ ਜਿਹਾ। ਉਹਦੇ ਵਿੱਚ ਇਹ ਆ ਕਿ ਬਹੁਤ ਸਾਰੇ ਸੱਜਣ, ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਗੱਲ ਕਹਿੰਦੇ ਹੋਣਗੇ ਜਾਂ ਸੋਚਦੇ ਹੋਣਗੇ ਜਾਂ ਉਹਨਾਂ ਨੇ ਕਈਆਂ ਨੂੰ ਕਹਿਣੀ ਹੈ ਇਹ ਗੱਲ, ਪੋਸਟਾਂ ਵੀ ਲਿਖਣੀਆਂ ਨੇ ਜਿਹੜੇ ਉਹਨਾਂ ਦੇ ਹਮਾਇਤੀ ਨੇ, ਦੇਖੋ ਪੰਜਾਬੀਓ ਹੁਣ ਨਾ ਗਿਲਾ ਕਰਿਓ, ਹੁਣ ਨਾ ਗਿਲਾ ਕਰਿਓ, ਉਧਰਲੇ ਪਾਸੇ ਮੌਤਾਂ ਦੀ ਗਿਣਤੀ ਵੀ ਜ਼ਿਆਦਾ ਆ, ਉਧਰਲੇ ਪਾਸੇ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਨੇ, ਉਧਰਲੇ ਪਾਸੇ ਆਵਾਜਾਈ ਜ਼ਿਆਦਾ ਠੱਪ ਹੋਈ ਹੈ, ਉਧਰਲੇ ਪਾਸੇ ਨੈਸ਼ਨਲ ਹਾਈਵੇ ਜ਼ਿਆਦਾ ਬੰਦ ਹੋਏ ਆ, ਉਧਰ ਦੇ ਨਾਲੋਂ punjab ਦੇ ਵਿੱਚ ਨੁਕਸਾਨ ਘੱਟ ਵਾ, ਉਹਨਾਂ ਦੇ ਕੋਲ ਇੱਦਾਂ ਦੀ ਗੱਲ ਦਿਖਾਉਣ ਨੂੰ ਹੈਗੀ ਹੈ, ਉਹ ਇੱਦਾਂ ਦੀ ਗੱਲ ਲਿਖ ਸਕਦੇ ਆ, ਇੱਦਾਂ ਦੀ ਗੱਲ ਬੋਲ ਵੀ ਸਕਦੇ ਨੇ। ਉਧਰ ਬੰਦੇ ਲਾਪਤਾ ਜ਼ਿਆਦਾ ਹੋਏ ਆ, punjab ਦੇ ਵਿੱਚ ਲਾਪਤਾ ਜਿਹੜੇ ਬੰਦੇ ਆ ਉਹਨਾਂ ਦੀ ਗਿਣਤੀ ਘੱਟ ਹੋ ਸਕਦੀ ਹੈ ਜਾਂ ਨਾ ਮਾਤਰ ਹੋ ਸਕਦੀ ਹੈ, ਉਹ ਇਹ ਗੱਲ ਕਹਿ ਸਕਦੇ ਆ। ਪਰ ਮੇਰੀ ਫਿਰ ਬੇਨਤੀ ਇਹੀ ਹੈ, ਉਹ ਕਹਿ ਸਕਦੇ ਆ ਕਿ ਉਹਦੇ ਬਾਵਜੂਦ ਵੀ punjab ਨੂੰ ਜ਼ਿਆਦਾ ਤੇ himachal Pradesh ਨੂੰ ਘੱਟ। ਫਿਰ ਮੇਰੀ ਬੇਨਤੀ ਇਹੀ ਹੈ ਕਿ ਗੱਲ ਇਹ ਹੈ ਕਿ ਕੇਵਲ ਐਲਾਨ ਹੈ, ਐਲਾਨ ਦੀ ਕਿਹੜੀ ਗੱਲ ਆ, punjab ਨੂੰ ਭਾਵੇਂ 1 ਅਰਬ ਦਾ ਉਹ ਐਲਾਨ ਕਰ ਜਾਂਦੇ, ਜਦੋਂ ਮਿਲੂਗਾ ਤਾਂ ਪਤਾ ਫੇਰ ਲੱਗੂਗਾ। ਮੇਰੀ ਇਸ ਗੱਲ ਤੇ ਵੀ ਕਈਆਂ ਨੇ ਗਿਲਾ ਕਰਨਾ ਜਿਹੜੇ ਉਹਨਾਂ ਦੇ ਹਮਾਇਤੀ ਹੋਣਗੇ। ਉੱਥੇ ਨਾਲ ਨਾਲ ਹੀ ਫੇਰ ਗੱਲ ਕਰ ਦਿੰਦਾ, ਇਹ ਉਹ ਲੋਕ ਹੈਗੇ ਆ ਜਿਹੜੇ ਵਾਅਦੇ ਕਰਦੇ ਆ, ਦਾਅਵੇ ਵੀ ਕਰਦੇ ਆ, ਵਾਅਦੇ ਵੀ ਕਰਦੇ ਆ, ਪਰ ਵਾਅਦੇ ਵਫਾ ਨਹੀਂ ਹੁੰਦੇ। ਜਦੋਂ punjab ਦੇ ਲੋਕ ਇਤਰਾਜ਼ ਕਰਦੇ ਆ, punjab ਦੇ ਲੋਕ ਰੋਸ ਵੀ ਕਰਦੇ ਆ। ਕਿੱਦਾਂ ਭਲਾ? ਇਹ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਹੋਣ ਜਦੋਂ ਇੱਥੇ, ਜਦੋਂ ਉਸ ਵੇਲੇ ਵੱਡੇ ਵੱਡੇ ਐਲਾਨ ਕਰ ਦਿੰਦੇ ਆ। ਦੇਖੋ, ਦੇਸ਼ ਦਾ ਹੋਵੇ ਪ੍ਰਧਾਨ ਮੰਤਰੀ, ਜ਼ਿੰਮੇਵਾਰ ਬੰਦਾ ਆ ਜੀ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ ਜੀ, ਉਹ ਜਦੋਂ ਐਲਾਨ ਕਰਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੂੰਗਾ, ਪਰ ਬੰਦੀ ਸਿੰਘਾਂ ਨੂੰ ਜਦੋਂ ਉਹਨਾਂ ਨੂੰ ਫੇਰ ਨਹੀਂ ਰਿਹਾ ਕੀਤਾ ਜਾਂਦਾ। ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਬੈਠ ਕੇ ਇਹਨਾਂ ਦੇ ਸਾਥੀ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰੀ ਜਦੋਂ ਫੇਰ ਉਹ ਇੱਦਾਂ ਦੀਆਂ ਗੱਲਾਂ ਕਰਨ ਜਿਨ੍ਹਾਂ ਦੇ ਵਿੱਚੋਂ ਇਹ ਝਲਕਾਰਾ ਪੈਂਦਾ ਹੋਵੇ ਕਿ ਲੱਤ ਥੱਲੋਂ ਲੰਘੋਗੇ ਤਾਂ ਫਿਰ ਰਿਹਾਈਆਂ ਮਿਲਣਗੀਆਂ, ਤੇ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੇ ਉੱਪਰ ਜਿਹੜੇ ਵਾਅਦੇ ਕੀਤੇ ਹੁੰਦੇ ਆ, ਜਦੋਂ ਫਿਰ ਉਹ ਨਹੀਂ ਵਫਾ ਹੁੰਦੇ, ਸੋ ਤੇ ਗੁਰੂ ਸਾਹਿਬ ਜੀ ਦੇ ਨਾਲ ਵੀ ਉਹ ਆ ਕਰ ਜਾਂਦੇ, ਸਾਰਾ ਕੁਝ ਧੋਖਾ ਹੀ ਆ ਇੱਕ ਤਰੀਕੇ ਦੇ ਨਾਲ। ਸੋ ਗੱਲ ਇਹ ਹੁੰਦੀ ਆ ਵੀ ਇੱਕ ਗੱਲ ਕਹਿਣੀ ਹੈ ਤੇ ਉਹਨੂੰ ਅਮਲੀ ਰੂਪ ਦੇ ਦੇਣਾ, ਦੋਹਾਂ ਗੱਲਾਂ ਦੇ ਵਿੱਚ ਫਰਕ ਬਹੁਤ ਜ਼ਿਆਦਾ ਹੁੰਦਾ। ਹੁਣ ਥੋੜ੍ਹਾ ਜਿਹਾ ਕੰਪੈਰੀਜ਼ਨ ਵੀ ਕਰ ਦਿੰਦਾ, ਗੱਲ ਨੂੰ ਥੋੜ੍ਹਾ ਜਿਹਾ ਸਮਝਣਾ ਹੋਰ ਸੌਖਾ ਹੋ ਜਾਊਗਾ ਕਿ punjab ਤੋਂ ਇਲਾਵਾ himachal, haryana ਅਤੇ rajasthan ਨੂੰ ਇਹਨਾਂ ਨੇ ਵਧੇਰੇ ਕੀ ਕੀ ਦਿੱਤਾ ਹੈਗਾ ਜਾਂ ਕੀ ਬਰਾਬਰ ਦਾ ਹੀ ਆ ਸਾਰਾ ਕੁਝ। ਆਓ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ। 2014 ਤੋਂ ਲੈ ਕੇ ਤੇ 2025 ਤੱਕ, 2014 ਤੋਂ ਲੈ ਕੇ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਉਦੋਂ ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਦੀ ਗੱਲ ਕਰਨ ਡਿਆ, modi ਦੀ ਸਰਕਾਰ ਨੇ punjab ਨੂੰ ਬਹੁਤ ਸਾਰੀਆਂ ਕੇਂਦਰੀ ਸਕੀਮਾਂ ਦਿੱਤੀਆਂ। ਕੇਂਦਰੀ ਸਕੀਮਾਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਹੁੰਦੀਆਂ ਨੇ ਉਹ ਤਾਂ ਦਿੱਤੀਆਂ punjab ਨੂੰ, ਜਿਵੇਂ ਕਿਸਾਨਾਂ ਦੇ ਵਾਸਤੇ ਇੱਕ ਹੁੰਦੀ ਹੈ ਕੋਈ ਯੋਜਨਾ, ਉਹ ਹੋ ਗਈ। ਇਹ ਤੋਂ ਇਲਾਵਾ PM ਆਵਾਸ ਯੋਜਨਾ, ਉਹਦਾ ਵੀ ਕਈਆਂ ਨੇ ਲਾਭ ਲਿਆ ਹੋਊਗਾ, ਉਹਦੇ ਰਾਹੀਂ ਸਹਾਇਤਾ ਮਿਲੀ। ਪਰ ਖਾਸ ਕਰਕੇ ਜਿਹੜੇ ਬਚਾਅ ਜਾਂ ਜਦੋਂ ਕੋਈ ਵਿਪਤਾ ਆਉਂਦੀ ਆ, ਜਿੱਦਾਂ ਹੁਣ ਆਹ ਵੱਡੀ ਸਮੱਸਿਆ ਸਿਰ ਦੇ ਉੱਪਰ ਇਸ ਵੇਲੇ punjab ਦੇ ਲੋਕ ਜਿਹਨੂੰ ਹੰਢਾ ਰਹੇ ਹੈ, ਉਸ ਵੇਲੇ ਰਾਹਤ ਦੇ ਤੌਰ ਦੇ ਉੱਪਰ ਵੱਡੀ ਰਕਮ ਦਾ ਰਿਕਾਰਡ ਕੋਈ ਨਹੀਂ ਹੈਗਾ। ਭਾਵ ਕਿ ਇਹਨਾਂ ਨੇ ਇੱਦਾਂ ਦੇ ਹਾਲਾਤਾਂ ਵਿੱਚ ਇਹਨਾਂ ਨੇ punjab ਦੇ ਪੱਲੇ ਕੱਖ ਨਹੀਂ ਪਾਇਆ ਹੈਗਾ। ਔਰ ਜਿਹੜੀ ਪਹਿਲਾਂ ਹਾਂ ਮੈਂ ਗੱਲ ਕਰਕੇ ਹਟਿਆ ਕਿ punjab ਨੂੰ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਹੁੰਦੀਆਂ ਨੇ, ਦੇਖੋ punjab ਦੀ ਧਰਤੀ ਦੇ ਉੱਪਰ ਪ੍ਰਵਾਸੀ ਵੱਡੀ ਗਿਣਤੀ ਵਿੱਚ ਆਣ ਕੇ ਵਸੇ ਹੋਏ ਆ। ਜਿਹੜੀ PM ਆਵਾਸ ਯੋਜਨਾ ਆ, ਹੁਣ ਤੁਸੀਂ ਹਿਸਾਬ ਜਿਹਾ ਲਾ ਲਓ, ਉਹਦੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਉਹੀ ਉਹਦਾ ਲਾਹਾ ਲੈ ਜਾਂਦੇ ਆ।
ਜੇ ਆਪਾਂ punjab ਜਾਂ ਪੰਜਾਬੀਆਂ ਦੀ ਗੱਲ ਕਰ ਲਈਏ, ਉਹ ਗਿਣਤੀ ਫਿਰ ਉਹਨਾਂ ਦੀ ਘੱਟ ਜਾਂਦੀ ਹੈ, ਉਹ ਤੇ ਫਿਰ ਪੂਰਾ ਪ੍ਰੋਪਰ ਪੂਰਾ ਲਾਹਾ ਲੈ ਹੀ ਨਹੀਂ ਪਾਉਂਦੇ, ਕਿਉਂਕਿ punjab ਦੀ ਧਰਤੀ ਦੇ ਉੱਪਰ ਜੋਬਾਂ ਪਹਿਲ ਦੇ ਆਧਾਰ ਦੇ ਉੱਪਰ ਕਿਸੇ ਹੋਰ ਸੂਬੇ ਦੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ। punjab ਦੇ ਲੋਕ ਉੱਧਰ ਜਾ ਕੇ ਜਗ੍ਹਾ ਨਹੀਂ ਲੈ ਸਕਦੇ, ਕਈ ਹੋਰ ਸੂਬੇ ਇੱਦਾਂ ਦੇ ਆ, ਪਰ ਉੱਧਰ ਲੋਕ ਇੱਥੇ ਆਣ ਕੇ ਰਹਿਣ ਡਏ ਆ। ਉਹਨਾਂ ਦੇ ਪੱਕੇ ਵੋਟਰ ਕਾਰਡ, ਪੱਕੇ ਉਹਨਾਂ ਦੇ ID card, ਉਹਨਾਂ ਦੇ ਪੱਕੇ ਆਧਾਰ ਕਾਰਡ, ਉਹ ਇੱਥੇ ਇਲੈਕਸ਼ਨ ਵੀ ਲੜ ਸਕਦੇ ਆ, ਉਹ ਜ਼ਮੀਨਾਂ ਵੀ ਲੈ ਸਕਦੇ ਆ, ਉਹ ਇੱਥੇ ਜੋਬਾਂ ਕਰ ਸਕਦੇ ਆ। ਜਿਹੜੀ ਜੋਬ punjabi ਨੂੰ ਮਿਲਣੀ ਆ, punjab ਦੇ ਵਸਿੰਦੇ ਨੂੰ, ਉਹ ਉਹਨਾਂ ਨੂੰ ਮਿਲ ਜਾਂਦੀ ਹੈ। ਸੋ ਆਵਾਸ ਯੋਜਨਾ ਦਾ ਲਾਹਾ ਵੀ ਉਹ ਲੈ ਕੇ ਜਾਂਦੇ ਆ। ਇਹ ਗੱਲ ਬਿਲਕੁਲ ਰੀਅਲ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਔਰ ਇਸ ਤੋਂ ਇਲਾਵਾ 2023 ਦੇ ਵਿੱਚ ਆ 2 ਵਰੇ ਪਹਿਲਾਂ ਜਦੋਂ ਉਸ ਵੇਲੇ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ ਸੀਗਾ, ਉਸ ਵੇਲੇ ਵੀ ਕਿਸੇ ਤਰ੍ਹਾਂ ਦਾ ਕੋਈ ਵੱਡਾ ਐਲਾਨ ਨਹੀਂ ਹੋਇਆ। ਮੈਂ ਐਲਾਨ ਦੀ ਗੱਲ ਕਰਨ ਡਿਆ, ਮਿਲਣ ਦੀ ਜਾਂ ਪੈਸਾ ਧੇਲਾ ਹੱਥ ਦੇ ਉੱਪਰ ਰੱਖਣ ਦੀ ਗੱਲ ਹੀ ਕਰਨ ਡਿਆ, ਕੇਵਲ ਐਲਾਨ ਦੀ ਗੱਲ ਕਰਨ ਡਿਆ ਮੈਂ। ਉਸ ਵੇਲੇ ਵੀ ਕੋਈ ਐਲਾਨ ਨਹੀਂ ਹੋਇਆ। ਹਾਂ, ਮਾੜੀ ਮੋਟੀ ਜਿਹੜੀ ਮਦਦ ਹੈਗੀ ਆ ਉਹ ਜ਼ਰੂਰ ਉਸ ਵੇਲੇ ਮਿਲ ਗਈ ਸੀਗੀ, ਜਿਹਦੀ ਮਾਤਰਾ ਕੇਵਲ ਉਸ ਹਿਸਾਬ ਦੇ ਨਾਲ ਜਦੋਂ ਤੁਸੀਂ ਕੰਪੈਰੀਜ਼ਨ ਕਰਕੇ ਦੇਖੋ ਕੁਝ ਵੀ ਨਹੀਂ ਹੁੰਦਾ ਹੈਗਾ। ਸੋ ਉਸ ਵੇਲੇ ਮਾੜੀ ਮੋਟੀ ਜਿਹੜੀ ਰਕਮ ਹੈਗੀ ਆ, ਭਾਵ ਕਿ 100-200 ਕਰੋੜ ਰੁਪਈਆ, ਇਹ ਵੀ ਕੋਈ ਪੱਕਾ ਨਹੀਂ ਹੈਗਾ ਭਈ ਮੈਂ ਪੁਸ਼ਟੀ ਕਰਨਾ ਵੀ ਇੰਨੀ ਰਕਮ ਜਿਹੜੀ ਸੀ ਉਹਨਾਂ ਨੇ punjab ਨੂੰ ਦਿੱਤੀ, ਇਹ ਵੀ ਕੋਈ ਪੱਕਾ ਨਹੀਂ ਹੈਗਾ। ਸੋ ਆ ਜਾ ਕੇ ਜੇ ਸਮੁੱਚੇ ਰੂਪ ਦੇ ਵਿੱਚ ਮੁੱਕਦੀ ਗੱਲ ਕਰਨੀ ਹੋਵੇ ਤਾਂ ਉਹ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਹੜੀਆਂ ਕੇਂਦਰ ਦੀ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਨੇ ਵੱਖ-ਵੱਖ ਸੂਬਿਆਂ ਦੇ ਵਾਸਤੇ, ਉਹਨਾਂ ਸਕੀਮਾਂ ਦਾ ਤਾਂ ਚਲੋ ਮਾੜਾ ਮੋਟਾ ਲਾਭ punjab ਨੂੰ ਤੇ ਪੰਜਾਬੀਆਂ ਨੂੰ ਮਿਲਿਆ ਹੋਊਗਾ, ਪਰ ਜਦੋਂ ਕੋਈ ਵੱਡੀ ਵਿਪਤਾ ਆਉਂਦੀ ਹੈ, ਜਿਵੇਂ ਹੁਣ ਹੜ੍ਹ ਆਏ ਹੋਏ ਹੈ, ਇੱਦਾਂ ਦੇ ਹਾਲਾਤਾਂ ਦੇ ਵਿੱਚ punjab ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੱਡੀ ਰਾਹਤ ਦਾ ਜ਼ਿਕਰ ਤੁਹਾਨੂੰ ਕਿਧਰੇ ਵੀ ਨਹੀਂ ਮਿਲਦਾ। ਲੱਭ ਕੇ ਵੇਖ ਲਓ, ਮੈਂ ਲੱਭ ਹਟਿਆ, ਮੈਨੂੰ ਕੱਖ ਨਹੀਂ ਲੱਭਾ। ਹੁਣ ਆਪਾਂ haryana ਦੀ ਗੱਲ ਕਰ ਲੈਂਦੇ ਹਾਂ, ਕੰਪੈਰੀਜ਼ਨ ਦੀ ਗੱਲ ਕਰਨ ਡਏ ਹਾਂ। haryana ਦੇ ਵਿੱਚ 2016 ਤੋਂ ਇਲਾਵਾ 2021 ਦੇ ਵਿੱਚ haryana 'ਚ ਜਦੋਂ ਹੜ੍ਹ ਆਏ ਸੀਗੇ ਤੇ ਬਹੁਤ ਜ਼ਿਆਦਾ ਮੀਂਹ ਪਏ ਸੀਗੇ, ਤਾਂ ਉਸ ਵੇਲੇ ਪ੍ਰਾਈਮ ਮਿਨਿਸਟਰ modi ਹੋਰਾਂ ਨੇ 500 ਕਰੋੜ ਰੁਪਏ ਦੀ ਰਾਹਤ ਦਿੱਤੀ ਸੀਗੀ, 500 ਕਰੋੜ ਰੁਪਏ ਦੀ, haryana ਦੀ ਗੱਲ ਕਰਨ ਡਏ ਹਾਂ। 2023 ਦੇ ਵਿੱਚ ਵੀ ਇਹਨਾਂ ਨੇ 200 ਕਰੋੜ ਰੁਪਏ ਦੀ ਮਦਦ haryana ਨੂੰ ਦਿੱਤੀ ਸੀਗੀ। ਇਹ ਤੋਂ ਇਲਾਵਾ ਜਿਹੜੀਆਂ ਸਕੀਮਾਂ ਦੀ ਮੈਂ ਗੱਲ ਕਰਕੇ ਹਟਿਆ ਪਹਿਲਾਂ punjab ਨੂੰ, ਉਹ ਸਾਰੀਆਂ ਸਕੀਮਾਂ haryana ਨੂੰ ਵੀ ਨਾਲ ਬਰਾਬਰ ਮਿਲਦੀਆਂ ਰਹੀਆਂ ਨੇ। ਹੁਣ himachal Pradesh ਦੀ ਗੱਲ ਕਰ ਲੈਂਦੇ ਹਾਂ। himachal Pradesh ਦੇ ਵਿੱਚ ਜਦੋਂ ਆਹ 2 ਕੁ ਵਰੇ ਪਹਿਲਾਂ 23 ਦੇ ਵਿੱਚ ਹੜ੍ਹ ਆਉਂਦੇ ਆ, ਤੇ ਇਸ ਤੋਂ ਇਲਾਵਾ ਲੈਂਡਸਲਾਈਡ ਉੱਥੇ ਹੁੰਦੀ ਆ ਜਦੋਂ, ਅਕਸਰ ਹੀ ਹੁੰਦੀ ਆ ਕਿਉਂਕਿ ਪਹਾੜੀ ਇਲਾਕੇ ਆ ਜ਼ਿਆਦਾ ਉਹ, ਉੱਥੇ modi ਹੋਰਾਂ ਨੇ 2006.40 ਕਰੋੜ ਰੁਪਏ ਦੀ ਰਾਹਤ ਦਿੱਤੀ ਸੀਗੀ ਤੇ 2025 ਦੇ ਵਿੱਚ ਐਲਾਨ ਕੀਤਾ 2023 ਦੇ ਵਾਸਤੇ। ਇਹ ਤੋਂ ਪਹਿਲਾਂ 2023 ਦੇ ਵਿੱਚ 1782 ਕਰੋੜ ਤੇ 2024 ਦੇ ਵਿੱਚ 189 ਕਰੋੜ ਰੁਪਈਏ ਇਹਨਾਂ ਨੇ ਦਿੱਤੇ। ਚਲੋ punjab ਨੂੰ ਕਹਿ ਕੇ ਗਏ ਆ, ਜਿਹੜਾ ਐਲਾਨ ਕਰਕੇ ਗਏ ਆ, ਹੋ ਸਕਦਾ ਦੇ ਦੇਣ। ਜਦੋਂ ਦੇ ਦੇਣਗੇ ਤਾਂ ਆਪਾਂ ਕਵਾਂਗੇ ਕਿ ਦੇ ਗਏ ਆ, ਜਦੋਂ ਕੇਵਲ ਐਲਾਨ ਆ ਹੱਲੇ ਤਾਂ ਆਪਾਂ ਐਲਾਨ ਹੀ ਕਹਿਣ ਡਏ ਆ।
Himachal ਨੂੰ PM ਆਵਾਸ ਤੇ ਹੋਰ ਜਿਹੜੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਵੱਖ-ਵੱਖ ਸੂਬਿਆਂ ਨੂੰ, ਪਹਿਲਾਂ ਜਿਹਦਾ punjab ਦਾ ਜ਼ਿਕਰ ਕੀਤਾ, ਉਹ ਨਾਲ ਬਰਾਬਰ ਮਿਲਦੀਆਂ ਰਹੀਆਂ। Rajasthan ਦੀ ਗੱਲ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਉਧਰਲੇ ਪਾਸੇ ਨੂੰ ਆਉਂਦੇ ਹਾਂ, ਜਿਹੜੇ ਲੋਕ modi ਨੂੰ ਨਹੀਂ ਉਡੀਕਦੇ, ਨਾ ਉਡੀਕਣਾ ਚਾਹੁੰਦੇ ਆ, ਫਿਰ ਆਪਾਂ ਥੋੜ੍ਹੀ ਜਿਹੀ ਗੱਲ ਉਹ ਕਰਕੇ ਫਿਰ ਆਪਾਂ ਸਮਾਪਤੀ ਕਰ ਦੇਣੀ ਆਪਣੀ ਗੱਲਬਾਤ ਦੀ। Rajasthan ਨੂੰ ਵਿਪਤਾ ਜਦੋਂ ਆਉਂਦੀ ਆ, ਉੱਥੇ 2019 ਦੇ ਵਿੱਚ ਭਾਰੀ ਬਾਰਿਸ਼ ਉੱਥੇ ਹੋਈ ਸੀਗੀ ਤੇ 2021 ਦੇ ਵਿੱਚ ਉੱਥੇ ਜਦੋਂ ਹੜ੍ਹ ਆ ਗਏ ਸੀਗੇ ਤਾਂ Rajasthan ਨੂੰ 1200 ਕਰੋੜ ਰੁਪਏ ਦੀ ਇਹਨਾਂ ਨੇ ਰਾਹਤ ਦਿੱਤੀ ਸੀਗੀ। ਸੋ 2023 ਦੇ ਵਿੱਚ ਵੀ SDRF ਦੇ ਰਾਹੀਂ 300 ਕਰੋੜ ਰੁਪਏ ਦੀ ਮਦਦ Rajasthan ਨੂੰ ਮਿਲੀ ਸੀਗੀ। ਤੇ ਸਕੀਮਾਂ ਉਹੀ ਜਿੱਦਾਂ ਪਹਿਲਾਂ ਮੈਂ ਗੱਲ ਕਰਕੇ ਹਟਿਆ, punjab ਦੀਆਂ ਸਕੀਮਾਂ punjab ਨੂੰ ਜਿਹੜੀਆਂ ਉਹ ਸਾਰੀਆਂ ਸਕੀਮਾਂ Rajasthan ਨੂੰ ਵੀ ਮਿਲੀਆਂ, haryana ਨੂੰ ਵੀ ਮਿਲੀਆਂ, Himachal ਪ੍ਰਦੇਸ਼ ਨੂੰ ਵੀ ਮਿਲੀਆਂ। ਜੇ ਆਪਾਂ ਇਹ ਸਾਰੇ ਕਾਸੇ ਦੀ ਤੁਲਨਾ ਕਰ ਲਈਏ ਤਾਂ ਤੁਲਨਾ ਦੇ ਵਿੱਚ ਆਪਾਂ ਇਹੀ ਸਾਨੂੰ ਦੇਖਣ 'ਚ ਮਿਲਦਾ ਹੈਗਾ ਕਿ punjab ਨੂੰ ਅੱਖੋਂ ਪਰੋਖੇ ਕੀਤਾ ਗਿਆ। Punjab ਨੂੰ ਇਹਨਾਂ ਜਿਹੜੇ ਗੁਆਂਢੀ punjab ਦੇ ਤਿੰਨ ਸੂਬੇ ਹੈਗੇ ਆ, ਇਹਨਾਂ ਦੇ ਬਰਾਬਰ ਉਹਨਾਂ ਨੇ ਨਹੀਂ ਰੱਖਿਆ ਹੈਗਾ। ਇਹ ਬਿਲਕੁਲ ਕਲੀਅਰ ਹੋ ਗਿਆ, ਮੈਂ ਤੁਹਾਨੂੰ ਜੋ ਅੰਕੜੇ ਬੋਲ ਕੇ ਦੱਸੇ ਆ ਜੀ। ਆਓ ਹੁਣ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਭਈ ਜਿਹੜੇ ਲੋਕ modi ਹੋਰਾਂ ਨੂੰ ਨਹੀਂ ਉਡੀਕਦੇ, ਉਹ ਲੋਕ ਨੇ ਜਿਨ੍ਹਾਂ ਦੇ ਇੱਥੇ ਦਿਮਾਗ ਦੇ ਵਿੱਚ ਪੱਕਾ ਬੈਠ ਗਿਆ ਹੋਇਆ, ਕਿਉਂਕਿ ਉਹਨਾਂ ਨੇ ਇੱਥੇ ਬਹੁਤ ਕੁਝ ਆਪਦੇ ਪਿੰਡਿਆਂ ਦੇ ਉੱਪਰ ਝੱਲਿਆ ਹੋਇਆ। ਮੈਂ ਇੱਕ ਗੱਲ ਕਰਕੇ ਹਟਿਆ ਨਾ ਜੀ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗੇ, ਵਾਅਦਾ ਕੀਤਾ ਪਰ ਵਾਅਦਾ ਵਫਾ ਨਹੀਂ ਹੋਇਆ। ਉਹ ਬੰਦੀ ਸਿੰਘ punjab ਦੀ ਧਰਤੀ ਦੇ ਜੰਮਪਲ ਸੂਰਬੀਰ ਬਹਾਦਰ ਯੋਧੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਨ ਵਾਸਤੇ ਘਰਾਂ ਚੋਂ ਬਾਹਰ ਨਿਕਲੇ ਸੀਗੇ, ਪਰ ਉਹਨਾਂ ਦੇ ਉੱਪਰ ਕੇਸ ਪਾਤੇ ਗਏ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ। ਕਈਆਂ ਨੇ ਕ੍ਰਾਈਮ ਕੀਤਾ ਭਾਰਤ ਦੇਸ਼ ਦੇ ਕਾਨੂੰਨ ਦੇ ਮੁਤਾਬਕ, ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਉਹ ਕਰਨਾ ਪੈ ਗਿਆ। ਜਦੋਂ ਅਦਾਲਤਾਂ ਨੇ ਇਨਸਾਫ ਨਹੀਂ ਦਿੱਤੇ, ਉਹਨਾਂ ਨੂੰ ਆਪਣੇ ਹੱਥੀਂ ਸਾਰਾ ਕੁਝ ਕਰਨਾ ਪੈ ਗਿਆ, ਇਨਸਾਫ ਲੈਣਾ ਪੈ ਗਿਆ। ਸੋ ਉਹਨਾਂ ਨੇ ਕਬੂਲ ਵੀ ਕਰ ਲਿਆ ਕਈਆਂ ਨੇ, ਉਹਨਾਂ ਨੂੰ ਸਜ਼ਾਵਾਂ ਹੋ ਗਈਆਂ, ਸਜ਼ਾ ਪੂਰੀ ਹੋ ਗਈ, ਉਹਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਰਿਹਾ ਕਰਾਉਣ ਦੇ ਵਾਸਤੇ ਅੱਜ ਵੀ ਸੰਘਰਸ਼ ਚੱਲਦੇ ਪਏ ਹੈ। ਇਹ punjab ਦੇ ਨਾਲ ਵਿਤਕਰੇ ਦੀ ਗੱਲ ਹੈ ਜੀ। ਇੱਥੇ ਕਾਨੂੰਨ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ ਜਾਂਦੀਆਂ ਨੇ। ਜਿਹੜੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੂੰ punjab ਦੇ ਵਿੱਚ ਨਹੀਂ ਉਡੀਕਦੇ ਅੱਖਾਂ ਵਿਛਾ ਕੇ, ਉਹ ਕਹਿੰਦੇ ਯਾਰ ਸਾਨੂੰ ਕੀ ਕਹਿੰਦੇ ਆਉਣ ਨਾ ਆਉਣ ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਪੱਕਾ ਪਤਾ ਲੱਗ ਚੁੱਕਾ ਜਿਹਨਾਂ ਨੂੰ ਭਿੱਜੇ ਆਉਂਦੇ ਆ ਤੇ ਨੁਕਸਾਨ ਕਰਾ ਕੇ ਹੀ ਕਰਕੇ ਹੀ ਜਾਂਦੇ ਆ। ਮੈਂ ਤਾਂ ਸਗੋਂ ਅੱਜ ਇਹ ਸੋਚਣ ਡਿਆ ਸੀਗਾ ਕਿ narendra modi ਹੋਰਾਂ ਨੇ ਆਉਣਾ, ਅੱਗੇ ਵੀ ਇੱਕ ਵਾਰ ਆਏ ਸੀਗੇ ਪਿੱਛੇ ਜਿਹੇ punjab ਜਦੋਂ ਕਿਸਾਨੀ ਅੰਦੋਲਨ ਚੱਲਦਾ ਪਿਆ ਸੀਗਾ, ਤਾਂ ਉਸ ਵੇਲੇ ਵੀ punjab ਦੇ ਵਿੱਚ ਸਰਕਾਰ ਸੀਗੀ ਮੇਰਾ ਖਿਆਲ ਚਰਨਜੀਤ ਸਿੰਘ ਚੰਨੀ ਹੋਰਾਂ ਦੀ, ਥੋੜ੍ਹਾ ਸਮਾਂ ਰਹੀ ਸੀਗੀ। ਆਏ ਕਹਿੰਦੇ ਭਰਾਵਾ ਮਸੀਂ ਕਹਿੰਦੇ ਬਚ ਕੇ ਮੈਂ ਆਇਆ ਇੱਥੋਂ punjab ਚੋਂ ਗਿਆ ਕਹਿੰਦੇ ਦਿੱਲੀ ਵਾਪਸ।
ਮੈਂ ਮਸੀਂ ਜਾਨ ਬਚਾ ਕੇ ਆਇਆ। ਉਸ ਵੇਲੇ ਵੀ ਪੰਜਾਬ ਨੂੰ ਉਲਟਾ ਬਦਨਾਮ ਕੀਤਾ ਗਿਆ। ਕਮਾਲ ਦੀ ਗੱਲ ਸੀ, ਉਸ ਵੇਲੇ ਆਪਾਂ ਬਹੁਤ ਲੰਬੀ ਚੌੜੀ ਗੱਲਬਾਤ ਇਸ ਸੰਬੰਧ 'ਚ ਕੀਤੀ ਸੀਗੀ। ਸੋ ਅੱਜ ਵੀ ਮੈਨੂੰ ਫਿਕਰ ਸੀਗਾ ਕਿ ਪਤਾ ਨਹੀਂ ਕੋਈ ਚੰਦ ਨਾ ਚੜ੍ਹ ਜਾਵੇ, ਪਤਾ ਨਹੀਂ ਆਪ ਹੀ ਕੋਈ ਦਿਨ ਦੀ ਖੇਡ ਨਾ ਖੇਡ ਜਾਣ, ਜਿਹਦੇ ਨਾਲ ਪੰਜਾਬ ਨੂੰ ਬਦਨਾਮ ਕਰਨ ਦੇ ਇੱਕ ਵਾਰ ਫਿਰ ਉਹ ਕਾਰਨ ਬਣ ਕੇ ਜਾਣ। ਪਰ ਖੈਰ ਚਲੋ, ਥੋੜ੍ਹਾ ਜਿਹਾ ਬਚਾ ਰਿਹਾ। ਸੋ ਜਿਹੜੇ ਲੋਕ ਨਹੀਂ ਉਡੀਕਦੇ, ਉਹਨਾਂ ਨੂੰ ਇਹ ਪਤਾ ਆ ਕਿ ਪੰਜਾਬ ਦੀ ਮਾਂ ਬੋਲੀ ਤੋਂ ਲੈ ਕੇ ਪੰਜਾਬ ਦਾ ਸੱਭਿਆਚਾਰ, ਸਿੱਖ ਸੱਭਿਆਚਾਰ ਤੋਂ ਲੈ ਕੇ ਇੱਥੋਂ ਦੇ ਸਕੂਲ, ਕਾਲਜਸ, ਯੂਨੀਵਰਸਿਟੀਜ਼ ਦੇ ਵਿੱਚ ਜਿਹੜੀ ਪੜ੍ਹਾਈ ਕਰਵਾਈ ਜਾ ਰਹੀ ਹੈ, ਉਹ ਆਪਣੇ ਤਰੀਕੇ ਦੀ ਕਰਵਾ ਰਹੇ ਹੈ। ਉਹਨਾਂ ਨੂੰ ਪੱਕਾ ਪਤਾ ਆ ਕਿ ਉਹ ਪੰਜਾਬ ਦੇ ਕੋਲੋਂ ਪੰਜਾਬੀਆਂ ਦੀ, ਗੁਰਸਿੱਖਾਂ ਦੀ ਆਪਣੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਨੂੰ ਲਗਾਤਾਰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਖੋਹਣ 'ਤੇ ਲੱਗੇ ਹੋਏ ਆ। ਉਹਨਾਂ ਨੂੰ ਇਸ ਗੱਲ ਦਾ ਪੱਕਾ ਪਤਾ ਆ ਕਿ ਸਾਡੇ ਪੱਕੇ ਅਤੇ ਸਦੀਵੀ ਤੌਰ ਦੇ ਉੱਪਰ ਮਸਲਿਆਂ ਦੇ ਹੱਲ ਦੀ ਵਜ੍ਹਾ ਬਣਨੀ ਆ khalsa raj, ਉਹ ਤੋਂ ਬਿਨਾਂ ਸਾਡਾ ਸੰਵਰਨ ਵਾਲਾ ਕੁਝ ਨਹੀਂ ਹੈਗਾ। ਇਸ ਕਰਕੇ ਉਹ ਇੱਦਾਂ ਰਾਹਤ package ਨਹੀਂ ਉਡੀਕਦੇ ਹੈਗੇ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਿਹੜੇ ਸਿੱਖ ਬੈਠੇ ਹੋਏ ਆ, ਉਹਨਾਂ ਨੂੰ ਵੀ ਸ਼ਾਇਦ ਇਸ ਗੱਲ ਦਾ ਪਤਾ ਹੋਣ ਕਰਕੇ ਹੀ ਉਹ ਸਿੱਧੀ ਮਦਦ, ਉਹ ਨਹੀਂ ਮੰਗਦੇ ਮੁੰਗਦੇ ਵੀ ਸਾਨੂੰ ਆਹ ਦਿਓ, ਸਾਨੂੰ ਉਹ ਦਿਓ, ਸਿੱਧੀ ਮਦਦ ਆਪੇ ਹੀ ਕਰਨ ਡਏ ਹੋ ਉਹ। ਤੁਸੀਂ ਦੇਖੋ, ਸਰਕਾਰ ਕਹਿੰਦੀ ਅਸੀਂ ਮਦਦ ਕਰਨ ਡਏ ਆ, ਕੇਂਦਰ ਸਰਕਾਰ ਕਹਿੰਦੀ ਸਾਡੇ ਵੀ ਬੰਦੇ ਲੱਗੇ ਹੋਏ ਆ, punjab sarkar ਵੀ ਕਹਿੰਦੀ ਸਾਡੇ ਬੰਦੇ ਲੱਗੇ ਹੋਏ ਆ। Bhagwant mann ਜੀ ਕਹਿੰਦੇ ਕਿ ਮੈਂ ਬਿਮਾਰ ਹੋ ਗਿਆ, ਮੈਂ ਵੀ ਬੰਦਾ ਹੀ ਹਾਂ ਤੇ ਮੈਂ ਬਿਮਾਰ ਨਹੀਂ ਹੋ ਸਕਦਾ। ਤੇ ਚਲੋ ਠੀਕ ਆ ਜੀ, ਤੁਸੀਂ ਬਿਮਾਰ ਹੋ ਸਕਦੇ ਆ, ਬਿਮਾਰ ਕੋਈ ਵੀ ਹੋ ਸਕਦਾ ਆ। ਉਹ ਵੀ ਕਹਿੰਦੇ ਸਾਡੇ ਬੰਦੇ ਲੱਗੇ ਹੋਏ ਆ। ਪਰ ਸਮੁੱਚੇ ਰੂਪ ਦੇ ਵਿੱਚ ਜਿਹੜੇ ਲੋਕ ਉੱਥੇ ਜਾ ਕੇ ਆਉਂਦੇ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਹੈਗਾ ਆ ਕਿ ਵੱਧ ਚੜ੍ਹ ਕੇ ਜ਼ਿਆਦਾ ਯੋਗਦਾਨ ਕੌਣ ਪਾ ਰਿਹਾ ਆ। ਵੀਡੀਓਜ਼ ਵਾਇਰਲ ਹੋਣ ਡਈਆਂ ਨੇ, ਸਾਰਾ ਕੁਝ ਸਾਰਿਆਂ ਦੇ ਬਿਲਕੁਲ ਸਾਹਮਣੇ ਹੀ ਆ। ਉਲਟਾ ਸਰਕਾਰ ਦੇ ਵੱਲੋਂ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾਂਦੀ ਆ, ਲੋਕ ਕੋਠਿਆਂ ਦੇ ਉੱਪਰ ਖੜ੍ਹੇ ਹੋ ਕੇ ਨਾ ਵੀਡੀਓ ਬਣਾਉਂਦੇ ਆ। ਉਹ ਕਹਿੰਦੇ ਸਾਨੂੰ ਬਿਸਕੁਟ ਦਾ ਇੱਕ ਪੈਕਟ ਸੁੱਟ ਗਏ ਸੀਗੇ, ਅਸੀਂ ਜਦੋਂ ਚੱਕਿਆ ਕਹਿੰਦੇ ਬਿਸਕੁਟ ਦਾ ਪੈਕਟ ਭੁਰਿਆ ਪਿਆ ਸੀਗਾ। ਕਹਿੰਦੇ ਜਿਹੜੀ ਮਾੜੀ ਮੋਟੀ ਵਿੱਚ ਕੋਈ ਖਾਣ ਪੀਣ ਦੀ ਸਮੱਗਰੀ ਸੀਗੀ, ਕੋਈ ਸਮਾਨ ਸੀਗਾ ਖਾਣ ਪੀਣ ਵਾਲਾ, ਇਹ ਖਿਲਰਿਆ ਪਿਆ ਸੀ। ਕਹਿੰਦੇ ਹੁਣ ਕਹਿੰਦੇ ਛੱਤ ਤੋਂ ਚੁੱਕ ਕੇ ਖਾਈਏ ਕਹਿੰਦੇ ਹੁਣ ਹੇਠੋਂ। ਤੇ ਦੂਏ ਪਾਸੇ ਆਮ ਲੋਕ ਆਮ ਲੋਕਾਂ ਦੀ ਉੱਥੇ ਜਦੋਂ ਮਦਦ ਕਰਨ ਡਏ ਆ ਜਾਂ ਸੇਵਾ ਕਰਨ ਡਏ ਆ, ਉਹ ਉਹਨਾਂ ਦੇ ਹੱਥਾਂ ਦੇ ਉੱਪਰ ਜਾ ਕੇ ਪ੍ਰਸ਼ਾਦੇ ਰੱਖ ਰਹੇ ਆ, ਪੈਕਟ ਤਿਆਰ ਕਰ ਕਰਕੇ ਉੱਥੇ ਪੁੱਜਦੇ ਕੀਤੇ ਜਾ ਰਹੇ ਆ। ਦੇਖੋ ਸਹੀ ਤੁਸੀਂ ਕਿੰਨਾ ਫਰਕ ਹੈਗਾ। ਸੋ ਜਿਹੜੇ ਲੋਕ ਨਹੀਂ ਇੰਤਜ਼ਾਰ ਕਰਦੇ, ਅੱਜ ਵੀ ਨਹੀਂ ਸੀ ਕਰਦੇ ਪਏ, ਨਾ ਕੱਲ੍ਹ ਨੂੰ ਕਰਦੇ ਆ, ਉਹ ਉਹ ਲੋਕ ਨੇ। ਉਹਨਾਂ ਨੂੰ ਪਤਾ ਆ ਕਿ ਸਾਡੇ ਮਸਲਿਆਂ ਦਾ ਹੱਲ ਇੱਦਾਂ ਹੀ ਹੋਣਾ। ਉਹਨਾਂ ਨੂੰ ਪਤਾ ਆ ਕਿ ਜੇ ਉਹ ਆ ਕੇ ਕੁਝ ਦੇ ਜਾਂਦੇ ਆ, ਜੇ ਉਹ ਆ ਕੇ ਪੰਜਾਬ ਦੇ ਲੋਕਾਂ ਦਾ ਭਲਾ ਕਰ ਜਾਂਦੇ ਆ, ਤਾਂ ਉਹਦੇ ਨਾਲ ਸਗੋਂ ਜਿਹੜੀ ਸਾਡੀ ਮੰਜ਼ਿਲ ਵਾ ਉਹ ਦੂਰ ਹੋ ਜਾਊਗੀ। ਬਹੁਤ ਸਾਰੇ ਲੋਕਾਂ ਨੇ ਕਹਿਣਾ ਲੈ ਵੀ ਕਰ ਤਾਂ ਰਹੇ ਆ, ਲੈ ਵੀ ਕੇਂਦਰ ਸਰਕਾਰ ਹੁਣ ਦੇਖ ਤਾਂ ਰਹੀ ਹੈ। ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਸਵਾਲ ਤੁਹਾਡੇ ਸਾਹਮਣੇ ਛੱਡਦਾ। ਮੈਂ ਕਹਿਣਾ ਚਾਹੂੰਗਾ ਸਾਰੇ ਆਮ ਲੋਕਾਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਅਖੀਰ ਦੇ ਵਿੱਚ ਜਾਂਦੇ ਜਾਂਦੇ ਕਿ 2027 ਦੇ ਵਿੱਚ ਚੋਣਾਂ ਹੋਣੀਆਂ ਨੇ, ਚੋਣਾਂ ਹੋਣੀਆਂ ਨੇ ਤੇ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨ ਦੇ ਲਈ ਕੋਈ ਨਾ ਕੋਈ ਚਾਰਾਜੋਈ ਕਰ ਲਈਏ, ਪੰਜਾਬ ਦਾ ਕੋਈ ਭਲਾ ਕਰ ਦਈਏ, ਲੋਕਾਂ ਨੂੰ ਬੇਵਕੂਫ ਹੀ ਬਣਾ ਲਈਏ। ਚਲੋ ਅਗਲੇ ਤਾਂ ਇਹਦੇ ਵਾਸਤੇ ਵੀ ਯਤਨ ਨਹੀਂ ਕਰਦੇ। ਕਿਉਂ ਨਹੀਂ ਕਰਦੇ ਹੋਣਗੇ ਭਲਾ, ਪਤਾ ਤੁਹਾਨੂੰ?
ਕਦੀ ਸੋਚਿਆ ਤੁਸੀਂ? ਕਦੀ ਕਦੀ ਸੋਚ ਕੇ ਦੇਖਿਓ। ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੁੰਦਾ ਉਹ ਤੁਹਾਨੂੰ ਦੱਸ ਰਹੇ ਆ, ਉਹ ਤੁਹਾਨੂੰ ਅਹਿਸਾਸ ਕਰਵਾਉਣ ਡਏ ਆ ਕਿ ਭਾਈ ਤੁਹਾਡੇ ਰਾਜ ਹੁੰਦੇ ਸੀਗੇ, ਉਧਰ ਨੂੰ ਵਧੋ, ਫੈਸਲਾ ਤੁਸੀਂ ਕਰਨਾ। ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਮੈਂ ਸਹੀ ਹੋਵਾਂ, ਮੈਨੂੰ ਜੋ ਠੀਕ ਲੱਗਦਾ ਮੈਂ ਉਹ ਬੋਲਿਆ। ਤੁਹਾਨੂੰ ਕੀ ਠੀਕ ਲੱਗਦਾ ਹੈਗਾ? ਕਿ ਤੁਸੀਂ ਵੀ ਇੱਦਾਂ ਸੋਚਦੇ ਹੋ ਕਿ ਅਗਲੇ ਤਾਂ ਤੁਹਾਨੂੰ ਰਾਹ ਪਾਉਣ ਡਿਆ ਕਿ ਭਾਈ ਤੁਹਾਡਾ ਆਹ ਰਾਹ ਆ, ਇਸ ਰਾਹੇ ਤੁਰੋਂਗੇ ਤਾਂ ਤੁਹਾਨੂੰ ਆਪਣੀ ਮੰਜ਼ਿਲ ਮਿਲ ਜਾਊਗੀ, ਤੁਹਾਡੇ ਪੰਥ ਅਤੇ ਪੰਜਾਬ ਦਾ ਭਲਾ ਹੋ ਜਾਊਗਾ। ਮੈਨੂੰ ਤਾਂ ਇਹ ਲੱਗਦਾ ਅਗਲੇ ਤੁਹਾਨੂੰ ਉਧਰ ਨੂੰ ਤੋਰਦੇ ਆ। ਤੁਹਾਨੂੰ ਕੀ ਲੱਗਦਾ ਇੱਦਾਂ ਹੀ, ਜਾਂ ਤੁਹਾਨੂੰ ਕਿਸੇ ਹੋਰ ਤਰੀਕੇ ਨਾਲ ਕੁਝ ਹੋਰ ਲੱਗਦਾ? ਜ਼ਰੂਰ ਤੁਸੀਂ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।